ਤੁਹਾਨੂੰ ਪੁੱਛਣਾ ਚਾਹਾਂਗੇ ਕਿ ਤੁਸੀਂ ਕਿਸਾਨ ਭਾਈ ਇੰਨੇ ਵਿਹਲੇ ਹੋ ਕਿ ਤੁਸੀਂ ਤੀਜੇ ਦਿਨ ਹੀ ਅੰਦੋਲਨ ਕਰਨ ਬਹਿ ਜਾਂਦੇ ਹੋ?
ਇੰਨੇ ਵਿਹਲੇ ਨਹੀਂ ਹੈਗੇ ਮੈਮ ਜੀ। ਪ੍ਰੋਬਲਮ ਇਹ ਹੈ, ਜਦੋਂ ਆਪਾਂ ਬਾਜ਼ਾਰ ਦੇ ਵਿੱਚ ਕੋਈ ਵੀ ਚੀਜ਼ ਲੈਣ ਜਾਂਦੇ ਹਾਂ, ਹੈ ਨਾ, ਹਰ ਇੱਕ ਚੀਜ਼ ਦਾ ਇੱਕ ਰੇਟ ਹੈ, ਚਾਹੇ ਪੈਨ ਲੈ ਲਓ, ਪੈਨਸਲ ਲੈ ਲਓ। ਕਿਸਾਨਾਂ ਦੀ ਇੰਨੀ ਜੀ ਡਿਮਾਂਡ ਹੈ ਥੋੜ੍ਹੀ ਜਿਹੀ ਕਿ ਸਾਡੀਆਂ ਜਿਹੜੀਆਂ ਫਸਲਾਂ ਨੇ ਉਹਨਾਂ ਦਾ ਵੀ ਇੱਕ ਰੇਟ ਫਾਈਨਲ ਹੋ ਜੇ ਕਿ ਕਣਕ ਦਾ ਇਹ ਰੇਟ ਹੋਊਗਾ, ਝੋਨੇ ਦਾ ਇੰਨਾ ਹੋਊਗਾ, ਟਮਾਟਰ ਦਾ ਇੰਨਾ ਹੋਊਗਾ। ਪ੍ਰੋਬਲਮ ਕੀ ਹੈ, ਹੁਣ ਟਮਾਟਰ ਤਾਂ ਰੁਲਦਾ ਫਿਰਦਾ ਹੈ ਤੇ ਟਮਾਟੋ ਕੈਚਅਪ ਗ੍ਰਾਮਾਂ ਦੇ ਹਿਸਾਬ ਨਾਲ ਵਿਕ ਰਹੀ ਹੈ। ਆਲੂ ਹੈ ਉਹ ਮੰਡੀਆਂ 'ਚ ਰੁਲਦਾ ਫਿਰਦਾ ਹੈ ਤੇ ਜਿਹੜੀ ਚਿਪਸ ਹੈ ਉਹ ਗ੍ਰਾਮਾਂ ਦੇ ਹਿਸਾਬ ਨਾਲ ਵਿਕਦੀ ਹੈ। ਸਾਡੀ ਜਿਹੜੀ ਮੱਕੀ ਹੈ ਉਹ ਰੁਲਦੀ ਫਿਰਦੀ ਹੈ, ਉਹਦਾ ਕੋਈ ਫਿਕਸ ਪ੍ਰਾਈਸ ਨਹੀਂ। ਪਰ ਜਦੋਂ ਆਪਾਂ ਪੌਪਕੌਰਨ ਖਾਂਦੇ ਹਾਂ, ਹੈ ਨਾ, ਫਿਲਮਾਂ ਦੇਖਦੇ ਹਾਂ, ਉਹ ਤੁਹਾਨੂੰ ਤੋਲਿਆਂ ਦੇ ਹਿਸਾਬ ਨਾਲ, ਗ੍ਰਾਮਾਂ ਦੇ ਹਿਸਾਬ ਨਾਲ। ਇਹ ਜਿਹੜੀ ਵਿੱਚ ਵਾਲੀ ਲੁੱਟ ਮਚਾਈ ਹੈ, ਇਹ ਕੰਜ਼ਿਊਮਰ ਦੀ ਵੀ ਹੋ ਰਹੀ ਹੈ ਤੇ ਕਿਸਾਨਾਂ ਦੀ ਵੀ। ਕਿਸਾਨਾਂ ਦੀ ਇੰਨੀ ਕੁ ਡਿਮਾਂਡ ਹੈ ਕਿ ਦਿਨ ਰਾਤ ਝੱਖੜ ਝੋਲਿਆਂ 'ਚ, ਮੀਂਹ ਹਨੇਰੀ, ਗਰਮੀ ਦੇ ਵਿੱਚ ਉਹ ਫਸਲ ਨੂੰ ਪੈਦਾ ਕਰਦਾ ਹੈ ਕਿ ਸਾਡੀ ਵੀ ਫਸਲ ਦਾ ਕਿਰਪਾ ਕਰਕੇ ਇੱਕ ਫਿਕਸ ਪ੍ਰਾਈਸ ਕਰ ਦਿਓ। ਇਸ ਨੂੰ ਲੈ ਕੇ ਕਿਸਾਨ ਅੰਦੋਲਨ ਕਰ ਰਿਹਾ ਹੈ ਔਰ ਵਿਹਲਾ ਕੋਈ ਨਹੀਂ ਹੈਗਾ। ਤੁਸੀਂ ਇੰਨੀ ਠੰਡ ਦੇ ਵਿੱਚ ਥੋੜ੍ਹੇ ਜਿਹੇ ਦਿਨ ਕੱਟ ਕੇ ਦੇਖੋ ਬਾਹਰ ਸੜਕਾਂ ਤੇ ਕਿੱਦਾਂ ਔਖਾ ਹੁੰਦਾ। ਇਸ ਕਰਕੇ ਸਾਰੇ ਕਿਸਾਨੀ ਨੂੰ ਸਪੋਰਟ ਕਰੋ, ਕਿਸਾਨਾਂ ਨੂੰ ਸਪੋਰਟ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਤੁਹਾਨੂੰ ਪੁੱਛਣਾ ਚਾਹਾਂਗੇ ਕਿ ਤੁਸੀਂ ਕਿਸਾਨ ਭਾਈ ਇੰਨੇ ਵਿਹਲੇ ਹੋ ਕਿ ਤੁਸੀਂ ਤੀਜੇ ਦਿਨ ਹੀ ਅੰਦੋਲਨ ਕਰਨ ਬਹਿ ਜਾਂਦੇ ਹੋ?
ਇੰਨੇ ਵਿਹਲੇ ਨਹੀਂ ਹੈਗੇ ਮੈਮ ਜੀ। ਪ੍ਰੋਬਲਮ ਇਹ ਹੈ, ਜਦੋਂ ਆਪਾਂ ਬਾਜ਼ਾਰ ਦੇ ਵਿੱਚ ਕੋਈ ਵੀ ਚੀਜ਼ ਲੈਣ ਜਾਂਦੇ ਹਾਂ, ਹੈ ਨਾ, ਹਰ ਇੱਕ ਚੀਜ਼ ਦਾ ਇੱਕ ਰੇਟ ਹੈ, ਚਾਹੇ ਪੈਨ ਲੈ ਲਓ, ਪੈਨਸਲ ਲੈ ਲਓ। ਕਿਸਾਨਾਂ ਦੀ ਇੰਨੀ ਜੀ ਡਿਮਾਂਡ ਹੈ ਥੋੜ੍ਹੀ ਜਿਹੀ ਕਿ ਸਾਡੀਆਂ ਜਿਹੜੀਆਂ ਫਸਲਾਂ ਨੇ ਉਹਨਾਂ ਦਾ ਵੀ ਇੱਕ ਰੇਟ ਫਾਈਨਲ ਹੋ ਜੇ ਕਿ ਕਣਕ ਦਾ ਇਹ ਰੇਟ ਹੋਊਗਾ, ਝੋਨੇ ਦਾ ਇੰਨਾ ਹੋਊਗਾ, ਟਮਾਟਰ ਦਾ ਇੰਨਾ ਹੋਊਗਾ। ਪ੍ਰੋਬਲਮ ਕੀ ਹੈ, ਹੁਣ ਟਮਾਟਰ ਤਾਂ ਰੁਲਦਾ ਫਿਰਦਾ ਹੈ ਤੇ ਟਮਾਟੋ ਕੈਚਅਪ ਗ੍ਰਾਮਾਂ ਦੇ ਹਿਸਾਬ ਨਾਲ ਵਿਕ ਰਹੀ ਹੈ। ਆਲੂ ਹੈ ਉਹ ਮੰਡੀਆਂ 'ਚ ਰੁਲਦਾ ਫਿਰਦਾ ਹੈ ਤੇ ਜਿਹੜੀ ਚਿਪਸ ਹੈ ਉਹ ਗ੍ਰਾਮਾਂ ਦੇ ਹਿਸਾਬ ਨਾਲ ਵਿਕਦੀ ਹੈ। ਸਾਡੀ ਜਿਹੜੀ ਮੱਕੀ ਹੈ ਉਹ ਰੁਲਦੀ ਫਿਰਦੀ ਹੈ, ਉਹਦਾ ਕੋਈ ਫਿਕਸ ਪ੍ਰਾਈਸ ਨਹੀਂ। ਪਰ ਜਦੋਂ ਆਪਾਂ ਪੌਪਕੌਰਨ ਖਾਂਦੇ ਹਾਂ, ਹੈ ਨਾ, ਫਿਲਮਾਂ ਦੇਖਦੇ ਹਾਂ, ਉਹ ਤੁਹਾਨੂੰ ਤੋਲਿਆਂ ਦੇ ਹਿਸਾਬ ਨਾਲ, ਗ੍ਰਾਮਾਂ ਦੇ ਹਿਸਾਬ ਨਾਲ। ਇਹ ਜਿਹੜੀ ਵਿੱਚ ਵਾਲੀ ਲੁੱਟ ਮਚਾਈ ਹੈ, ਇਹ ਕੰਜ਼ਿਊਮਰ ਦੀ ਵੀ ਹੋ ਰਹੀ ਹੈ ਤੇ ਕਿਸਾਨਾਂ ਦੀ ਵੀ। ਕਿਸਾਨਾਂ ਦੀ ਇੰਨੀ ਕੁ ਡਿਮਾਂਡ ਹੈ ਕਿ ਦਿਨ ਰਾਤ ਝੱਖੜ ਝੋਲਿਆਂ 'ਚ, ਮੀਂਹ ਹਨੇਰੀ, ਗਰਮੀ ਦੇ ਵਿੱਚ ਉਹ ਫਸਲ ਨੂੰ ਪੈਦਾ ਕਰਦਾ ਹੈ ਕਿ ਸਾਡੀ ਵੀ ਫਸਲ ਦਾ ਕਿਰਪਾ ਕਰਕੇ ਇੱਕ ਫਿਕਸ ਪ੍ਰਾਈਸ ਕਰ ਦਿਓ। ਇਸ ਨੂੰ ਲੈ ਕੇ ਕਿਸਾਨ ਅੰਦੋਲਨ ਕਰ ਰਿਹਾ ਹੈ ਔਰ ਵਿਹਲਾ ਕੋਈ ਨਹੀਂ ਹੈਗਾ। ਤੁਸੀਂ ਇੰਨੀ ਠੰਡ ਦੇ ਵਿੱਚ ਥੋੜ੍ਹੇ ਜਿਹੇ ਦਿਨ ਕੱਟ ਕੇ ਦੇਖੋ ਬਾਹਰ ਸੜਕਾਂ ਤੇ ਕਿੱਦਾਂ ਔਖਾ ਹੁੰਦਾ। ਇਸ ਕਰਕੇ ਸਾਰੇ ਕਿਸਾਨੀ ਨੂੰ ਸਪੋਰਟ ਕਰੋ, ਕਿਸਾਨਾਂ ਨੂੰ ਸਪੋਰਟ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਤੁਹਾਨੂੰ ਪੁੱਛਣਾ ਚਾਹਾਂਗੇ ਕਿ ਤੁਸੀਂ ਕਿਸਾਨ ਭਾਈ ਇੰਨੇ ਵਿਹਲੇ ਹੋ ਕਿ ਤੁਸੀਂ ਤੀਜੇ ਦਿਨ ਹੀ ਅੰਦੋਲਨ ਕਰਨ ਬਹਿ ਜਾਂਦੇ ਹੋ?
ਇੰਨੇ ਵਿਹਲੇ ਨਹੀਂ ਹੈਗੇ ਮੈਮ ਜੀ। ਪ੍ਰੋਬਲਮ ਇਹ ਹੈ, ਜਦੋਂ ਆਪਾਂ ਬਾਜ਼ਾਰ ਦੇ ਵਿੱਚ ਕੋਈ ਵੀ ਚੀਜ਼ ਲੈਣ ਜਾਂਦੇ ਹਾਂ, ਹੈ ਨਾ, ਹਰ ਇੱਕ ਚੀਜ਼ ਦਾ ਇੱਕ ਰੇਟ ਹੈ, ਚਾਹੇ ਪੈਨ ਲੈ ਲਓ, ਪੈਨਸਲ ਲੈ ਲਓ। ਕਿਸਾਨਾਂ ਦੀ ਇੰਨੀ ਜੀ ਡਿਮਾਂਡ ਹੈ ਥੋੜ੍ਹੀ ਜਿਹੀ ਕਿ ਸਾਡੀਆਂ ਜਿਹੜੀਆਂ ਫਸਲਾਂ ਨੇ ਉਹਨਾਂ ਦਾ ਵੀ ਇੱਕ ਰੇਟ ਫਾਈਨਲ ਹੋ ਜੇ ਕਿ ਕਣਕ ਦਾ ਇਹ ਰੇਟ ਹੋਊਗਾ, ਝੋਨੇ ਦਾ ਇੰਨਾ ਹੋਊਗਾ, ਟਮਾਟਰ ਦਾ ਇੰਨਾ ਹੋਊਗਾ। ਪ੍ਰੋਬਲਮ ਕੀ ਹੈ, ਹੁਣ ਟਮਾਟਰ ਤਾਂ ਰੁਲਦਾ ਫਿਰਦਾ ਹੈ ਤੇ ਟਮਾਟੋ ਕੈਚਅਪ ਗ੍ਰਾਮਾਂ ਦੇ ਹਿਸਾਬ ਨਾਲ ਵਿਕ ਰਹੀ ਹੈ। ਆਲੂ ਹੈ ਉਹ ਮੰਡੀਆਂ 'ਚ ਰੁਲਦਾ ਫਿਰਦਾ ਹੈ ਤੇ ਜਿਹੜੀ ਚਿਪਸ ਹੈ ਉਹ ਗ੍ਰਾਮਾਂ ਦੇ ਹਿਸਾਬ ਨਾਲ ਵਿਕਦੀ ਹੈ। ਸਾਡੀ ਜਿਹੜੀ ਮੱਕੀ ਹੈ ਉਹ ਰੁਲਦੀ ਫਿਰਦੀ ਹੈ, ਉਹਦਾ ਕੋਈ ਫਿਕਸ ਪ੍ਰਾਈਸ ਨਹੀਂ। ਪਰ ਜਦੋਂ ਆਪਾਂ ਪੌਪਕੌਰਨ ਖਾਂਦੇ ਹਾਂ, ਹੈ ਨਾ, ਫਿਲਮਾਂ ਦੇਖਦੇ ਹਾਂ, ਉਹ ਤੁਹਾਨੂੰ ਤੋਲਿਆਂ ਦੇ ਹਿਸਾਬ ਨਾਲ, ਗ੍ਰਾਮਾਂ ਦੇ ਹਿਸਾਬ ਨਾਲ। ਇਹ ਜਿਹੜੀ ਵਿੱਚ ਵਾਲੀ ਲੁੱਟ ਮਚਾਈ ਹੈ, ਇਹ ਕੰਜ਼ਿਊਮਰ ਦੀ ਵੀ ਹੋ ਰਹੀ ਹੈ ਤੇ ਕਿਸਾਨਾਂ ਦੀ ਵੀ। ਕਿਸਾਨਾਂ ਦੀ ਇੰਨੀ ਕੁ ਡਿਮਾਂਡ ਹੈ ਕਿ ਦਿਨ ਰਾਤ ਝੱਖੜ ਝੋਲਿਆਂ 'ਚ, ਮੀਂਹ ਹਨੇਰੀ, ਗਰਮੀ ਦੇ ਵਿੱਚ ਉਹ ਫਸਲ ਨੂੰ ਪੈਦਾ ਕਰਦਾ ਹੈ ਕਿ ਸਾਡੀ ਵੀ ਫਸਲ ਦਾ ਕਿਰਪਾ ਕਰਕੇ ਇੱਕ ਫਿਕਸ ਪ੍ਰਾਈਸ ਕਰ ਦਿਓ। ਇਸ ਨੂੰ ਲੈ ਕੇ ਕਿਸਾਨ ਅੰਦੋਲਨ ਕਰ ਰਿਹਾ ਹੈ ਔਰ ਵਿਹਲਾ ਕੋਈ ਨਹੀਂ ਹੈਗਾ। ਤੁਸੀਂ ਇੰਨੀ ਠੰਡ ਦੇ ਵਿੱਚ ਥੋੜ੍ਹੇ ਜਿਹੇ ਦਿਨ ਕੱਟ ਕੇ ਦੇਖੋ ਬਾਹਰ ਸੜਕਾਂ ਤੇ ਕਿੱਦਾਂ ਔਖਾ ਹੁੰਦਾ। ਇਸ ਕਰਕੇ ਸਾਰੇ ਕਿਸਾਨੀ ਨੂੰ ਸਪੋਰਟ ਕਰੋ, ਕਿਸਾਨਾਂ ਨੂੰ ਸਪੋਰਟ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।